ਦਸ ਹਜ਼ਾਰ ਟੂ ਪੀਸ ਕੋਟ ਪੈਂਟ ਸਿਰਫ ਉਨੱਤੀ ਸੌ ਪਚਾਨਵੇਂ ਚ ਸਿਲਾਈ ਕਰਕੇ ਲੈ ਜਾਓ। ਆਹ ਥ੍ਰੀ ਪੀਸ ਕੋਟ ਪੈਂਟ ਨਾ ਪੰਦਰਾਂ ਹਜ਼ਾਰ ਨਾ ਚੌਦਾਂ ਹਜ਼ਾਰ, ਲੈ ਜਾਓ ਸੈਂਤੀ ਸੌ ਸੱਠ ਦੇ ਵਿੱਚ, ਉਹ ਵੀ ਸਿਲਾਈ ਕਰਕੇ। ਤੇ ਸਾਡੇ ਕੋਲ ਟੇਲਰਾਂ ਦੀ ਫੈਕਟਰੀ ਆਪਣੀ ਆ, ਉਹ ਵੀ ਮਿੰਟੋ ਮਿੰਟੀ ਸਿਲਾਈ ਕਰਕੇ ਦੇ ਦਾਂਗੇ, ਮਿੰਟੋ ਮਿੰਟੀ। ਬਾਈ ਜੀ ਗੱਲ ਪੱਕੀ ਆ।
ਕੱਪੜਾ ਏ ਕਲਾਸ, ਪੂਰੀ ਜ਼ਬਰਦਸਤ ਕੁਆਲਿਟੀ, ਸਿਲਾਈ ਜ਼ਬਰਦਸਤ, ਰੇਟ ਉਨੱਤੀ ਸੌ ਪਚਾਨਵੇਂ। ਚੈਲੰਜ ਕਰਕੇ ਕਹਿੰਦੇ ਆ, ਇਦਾਂ ਦੇ ਪਿਆਰੇ ਪਿਆਰੇ ਰੰਗ, ਇਦਾਂ ਦੇ ਸ਼ਾਨਦਾਰ ਰੰਗ, ਇਦਾਂ ਦੇ ਲਗਜ਼ਰੀ ਰੰਗ ਉਨੱਤੀ ਸੌ ਪਚਾਨਵੇਂ ਟੂ ਪੀਸ ਤੇ ਸੈਂਤੀ ਸੌ ਸੱਠ ਚ ਥ੍ਰੀ ਪੀਸ ਲੈ ਜਾਓ ਜੀ।
ਬਾਈ ਜੀ, ਇਹ ਤਾਂ ਦੇਤੇ ਭਾਈ, ਅੱਜ ਕੱਲ ਇਟਾਲੀਅਨ ਕੋਟ ਪੈਂਟ ਬੜੇ ਚੱਲਦੇ ਆ, ਕਹਿੰਦੇ ਇਟਲੀ ਵਾਲਾ ਕੋਟ ਪੈਂਟ ਚਾਹੀਦਾ, ਉਹ ਹੈਗੇ ਆਪਣੇ ਕੋਲ?
ਬਿਲਕੁਲ ਹੈਗਾ। ਆਹ ਦੇਖੋ ਭਾਜੀ, ਆਹ ਚੱਕੋ ਇਟਾਲੀਅਨ ਟੀਆਰ, ਇਟਲੀ ਦਾ ਕੱਪੜਾ, ਹਾਲੈਂਡ ਟੈਰੀ ਦਾ ਮਾਰਕਾ। ਚੈਲੰਜ ਕਰਕੇ ਕਹਿੰਦੇ ਆ, ਇਹ ਕੱਪੜਾ ਬਾਜ਼ਾਰਾਂ ਦੇ ਵਿੱਚ ਕੱਲਾ ਪੰਜ ਹਜ਼ਾਰ ਰੁਪਏ ਦਾ ਮਿਲਣਾ ਸੀ, ਪੰਤਾਲੀ ਸੌ ਰੁਪਏ ਦਾ ਸੀ ਕੇ ਦੇ ਦੇਵਾਂਗੇ।
ਬਾਈ ਵੱਡਾ ਬ੍ਰਾਂਡ ਆ, ਪੰਤਾਲੀ ਸੌ ਦੇ ਦੂੰਗੇ ਸੀ ਕਿ ਤੁਸੀਂ?
ਬਿਲਕੁਲ ਭਾਜੀ, ਪੰਤਾਲੀ ਸੌ ਰੁਪਏ ਦੇ ਵਿੱਚ ਇਟਾਲੀਅਨ ਕੱਪੜਾ ਸੀ ਕੇ ਦੇ ਦਾਂਗੇ ਲਗਜ਼ਰੀ ਫਿਨਿਸ਼ਿੰਗ ਦੇ ਨਾਲ।
ਆਹ ਦੇਖੋ, ਆਹ ਸੀਆਰਾਮ ਦੇ ਵਿੱਚ ਬੜੀ ਸੋਹਣੀ ਕੁਆਲਿਟੀ ਆ। ਸੀਆਰਾਮ ਦਾ ਕੋਟ ਪੈਂਟ ਕਿੰਨੇ ਚ ਆ?
ਦੇਖੋ ਜੀ, ਪੰਜ ਹਜ਼ਾਰ ਰੁਪਏ ਦੇ ਵਿੱਚ ਸੀਆਰਾਮ ਦਾ ਓਰੀਜਨਲ ਕੋਟ ਪੈਂਟ। ਬਾਜ਼ਾਰਾਂ ਦੇ ਵਿੱਚ ਕਾਪੀਆਂ ਮਿਲਦੀਆਂ, ਜਾਲੀ ਕੱਪੜਾ ਪਾਈ ਜਾਂਦੇ ਆ, ਰੇਟ ਮੂੰਹੋਂ ਮੰਗਿਆ ਬੋਲੀ ਜਾਂਦੇ ਆ। ਪੰਜ ਹਜ਼ਾਰ 'ਚ ਸੀ ਕੇ ਦਵਾਂਗੇ ਸੀਆਰਾਮ ਦਾ ਕੋਟ ਪੈਂਟ। ਕੱਪੜਾ ਚੈੱਕ ਕਰ ਲਿਓ, ਕੁਆਲਿਟੀ ਚੈੱਕ ਕਰ ਲਿਓ, ਲਗਜ਼ਰੀ ਫਿਨਿਸ਼ਿੰਗ, ਕਲਰ ਸਾਰੇ। ਆਹ ਚੈੱਕ ਕਰੋ ਭਾਜੀ, ਤਰਸੇਮ ਜੱਸੜ ਸਟਾਈਲ ਲਾਈਨਿੰਗ ਵਾਲਾ ਕੋਟ ਪੈਂਟ ਭਾਜੀ, ਦਸ ਦਸ ਬਾਰਾਂ ਬਾਰਾਂ ਹਜ਼ਾਰ, ਅਠਵੰਜਾ ਸੌ ਪੰਜਾਹ ਚ ਸੀ ਕੇ ਦਵਾਂਗੇ।
ਮਤਲਬ ਕਿਸੇ ਨੇ ਸੀਆਰਐਮ ਲੈਣਾ, ਰੇਮੰਡ ਲੈਣਾ, ਹਰ ਤਰ੍ਹਾਂ ਦਾ ਕੱਪੜਾ ਮਿਲ ਜਾਊਗਾ।
ਬਿਲਕੁਲ ਜੀ, ਰੇਮੰਡ ਵੀ ਹੈਗਾ, ਸੀਆਰਾਮ ਵੀ ਹੈਗਾ, ਕਲੱਬ ਇਟਾਲੀਆ ਹੈਗਾ, ਹਾਲੈਂਡ ਟੈਰੀ ਹੈਗਾ ਵਾ, ਟੌਪ ਦੇ ਸਾਰੇ ਬ੍ਰਾਂਡ ਹੈਗੇ ਆ। ਹੁਣ ਲਚਕੇ ਵਾਲੇ ਕੁੜਤੇ ਪਜਾਮੇ ਭਾਜੀ ਵੱਡੇ ਵੱਡੇ ਕਲਾਕਾਰ ਪਾਉਂਦੇ ਆ, ਜਿਹੜੇ ਵੱਡੇ ਵੱਡੇ ਕਲਾਕਾਰ ਪਾਉਂਦੇ ਆ, ਤਾਂ ਰੇਟ ਬਾਜ਼ਾਰਾਂ 'ਚ ਪੰਜ ਪੰਜ ਛੇ ਛੇ ਹਜ਼ਾਰ ਓਰੀਜਨਲ ਦਾ ਭਾਅ ਆ, ਪਰ ਅਸੀਂ ਦੇਣਾ ਪੱਚੀ ਸੌ ਪੰਜਾਹ ਰੁਪਏ ਦਾ ਕੁੜਤਾ।
ਆਹ ਦੇਖੋ, ਜਿਹੜੇ ਬਾਜ਼ਾਰ 'ਚ ਆ ਕੇ ਪੰਦਰਾਂ ਪੰਦਰਾਂ ਸੌ ਰੁਪਏ ਦੇ ਗੀਜ਼ਾ ਕਾਟਨ ਦੇ ਕੁੜਤੇ ਪਜਾਮੇ ਲੈਣੇ ਹੋ, ਇੱਥੋਂ ਲੈ ਜਾਓ ਸਾਢੇ ਸੱਤ ਸੌ 'ਚ। ਉੱਥੇ ਪੰਦਰਾਂ ਸੌ ਦਾ ਇੱਕ ਮਿਲਣਾ, ਇੱਥੇ ਪੰਦਰਾਂ ਸੌ ਦੇ ਦੋ ਲੈ ਜਾਓ। ਆਹ ਦੇਖੋ, ਰੇਮੰਡ ਦੇ ਤੁਸੀਂ ਲੈਣੇ ਆ, ਰੇਮੰਡ ਦੇ ਵਿੱਚ ਵੀ ਕੁੜਤੇ ਪਜਾਮੇ ਆ ਚੁੱਕੇ ਆ, ਰੇਮੰਡ ਦੇ ਕੁੜਤੇ ਪਜਾਮੇ ਲੈ ਜਾਓ। ਤੁਸੀਂ ਸੀਆਰਾਮ ਦੇ ਲੈਣੇ ਤਾਂ ਭਾਈ ਸੀਆਰਾਮ ਦੇ ਲੈ ਜਾਓ। ਹਰ ਤਰ੍ਹਾਂ ਦਾ ਬ੍ਰਾਂਡ ਤੁਹਾਨੂੰ ਮਿਲ ਜਾਣਾ। ਦੇਖੋ, ਵਾਈਟ ਦੇ ਵਿੱਚ ਸਾਡੇ ਕੋਲ ਕਿੰਨੀ ਜ਼ਿਆਦਾ ਵੈਰਾਈਟੀ ਆ। ਤੁਸੀਂ ਲੇਲਨ ਦਾ ਲੈਣਾ, ਕੋਟਨ ਲੈਣੀ ਆ, ਪੇਪਰ ਕੋਟਨ ਲੈਣੀ ਆ, ਹਰ ਇੱਕ ਤਰ੍ਹਾਂ ਦਾ ਮਿਲ ਜੂਗਾ। ਤੁਸੀਂ ਕਲਰ ਦੇ ਵਿੱਚ ਲੈਣਾ, ਕਿਸੇ ਨੇ ਸਲਵਾਰ ਸੂਟ ਬਣਾਉਣਾ, ਕਿਸੇ ਨੇ ਪਠਾਨੀ ਸੂਟ ਬਣਾਉਣਾ, ਤਾਂ ਸਾਡੇ ਕੋਲ ਕਲਰ ਵੀ ਬਹੁਤ ਜ਼ਿਆਦਾ ਆ। ਇਹਦੇ ਵਿੱਚ ਵੀ ਤੁਹਾਡੇ ਰਿਕਾਰਡ ਤੋੜ ਫਾਇਦੇ ਅਸੀਂ ਕਰ ਦੇਣੇ। ਸੋ ਦੇਖੋ, ਸਾਡੇ ਕੋਲ ਬਲੇਜ਼ਰਾਂ ਵੀ ਬਹੁਤ ਜ਼ਿਆਦੀਆਂ ਆ ਚੁੱਕੀਆਂ, ਕਿਉਂਕਿ ਬਲੇਜ਼ਰਾਂ ਦੇ ਵਿੱਚ ਕਲਰ ਡਿਜ਼ਾਈਨ ਬੜੇ ਸੋਹਣੇ ਆ। ਰਾਇਲ ਚੀਜ਼ਾਂ ਦਵਾਂਗੇ ਤੁਹਾਨੂੰ। ਤੁਹਾਨੂੰ ਵੂਲ ਚਾਹੀਦਾ ਪਲੇਨ ਦੇ ਵਿੱਚ, ਉਹ ਲੈ ਜਾਓ। ਇੱਦਾਂ ਦੇ ਚੈੱਕ ਦੇ ਵਿੱਚ ਕੱਪੜੇ ਚਾਹੀਦੇ, ਉਹ ਲੈ ਜਾਓ। ਮਤਲਬ ਬਹੁਤ ਜ਼ਿਆਦਾ ਵੈਰਾਈਟੀ ਤੁਹਾਨੂੰ ਬਲੇਜ਼ਰਾਂ ਦੇ ਵਿੱਚ ਵੀ ਇੱਥੇ ਮਿਲ ਜਾਣੀ। ਬਾਈ ਸ਼ੇਰਵਾਨੀਆਂ ਦੇ ਵਿੱਚ
ਦੇਖੋ ਜੀ, ਸ਼ੇਰਵਾਨੀਆਂ ਦੇ ਵਿੱਚ ਜਿਹੜੀ ਬਾਜ਼ਾਰਾਂ 'ਚ ਦਸ ਦਸ ਹਜ਼ਾਰ ਰੈਂਟ ਆ, ਸਾਡੇ ਕੋਲ ਪੈਂਹਠ ਸੌ ਸੱਤ ਹਜ਼ਾਰ ਦੇ ਵਿੱਚ ਸੀ ਕੇ ਲੈ ਜਾਓ। ਤੁਸੀਂ ਬਾਸਕਟਾਂ ਬਣਾਉਣੀਆਂ, ਬਲੇਜ਼ਰ ਬਣਾਉਣੇ ਆ, ਵੈਰਾਈਟੀ ਤੁਸੀਂ ਸ਼ਰਟਾਂ ਦੇ ਵਿੱਚ ਚੈੱਕ ਕਰੋ। ਸ਼ਰਟਾਂ ਦੇ ਵਿੱਚ ਸਾਡੇ ਕੋਲ ਸਾਢੇ ਤਿੰਨ ਸੌ ਤੋਂ ਲੈ ਕੇ ਇੱਕ ਹਜ਼ਾਰ ਤੱਕ ਦੀ ਟੌਪ ਕਲਾਸ ਲਗਜ਼ਰੀ ਸ਼ਰਟ ਬਣ ਜਾਣੀ।
ਚਾਹੇ ਤੁਸੀਂ ਪਲੇਨ ਸ਼ਰਟ ਲੈਣੀ ਆ, ਚੈੱਕ ਲੈਣੀ ਆ, ਲਾਈਨਾਂ ਲੈਣੀਆਂ, ਤੁਸੀਂ ਆਪਣੀ ਅਕੋਰਡਿੰਗ ਸ਼ਰਟ ਇੱਥੋਂ ਲੈ ਕੇ ਜਾ ਸਕਦੇ ਆ। ਸੋ ਦੇਖੋ ਜੀ, ਪੱਗਾਂ ਬੰਨਣ ਵਾਲੇ ਭਰਾਵਾਂ ਲਈ ਵੀ ਖੁਸ਼ਖਬਰੀ, ਸਾਡੇ ਕੋਲ ਬਹੁਤ ਵੱਡਾ ਵਰਲਡ ਦਾ ਬ੍ਰਾਂਡ ਹੈ ਡਿਵਾਈਨ ਦਸਤਾਰ। ਪੰਜ ਸੌ ਪੰਜਾਹ ਤੋਂ ਵੱਧ ਪੱਗਾਂ 'ਚ ਰੰਗ ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, ਸਾਰੀ ਗਾਰੰਟੀ ਸਾਡੀ ਆ।
ਪੱਗ ਬਦਲ ਕੇ ਤੁਸੀਂ ਨਵੀਂ ਲੈ ਜਾਓ। ਤੁਸੀਂ ਲਾਈਨ ਦਾ ਕੱਪੜਾ ਲੈਣਾ, ਚਾਹੇ ਇਹਦੇ ਵਿੱਚ ਰੂਬੀਆ, ਫੁੱਲ ਵੈਲ ਕਲਰ, ਡਾਰਕ, ਲਾਈਟ, ਸਾਰੇ ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜਾਣੇ ਆ।
ਲੋ, ਰੈਡੀਮੇਡ ਗਰਮ ਦੇ ਵਿੱਚ ਵੈਰਾਈਟੀ ਆ ਚੁੱਕੀ ਹੈ, ਚਾਹੇ ਸਵੈਟ ਸ਼ਰਟਾਂ ਲੈਣੀਆਂ, ਚਾਹੇ ਹੁੱਡੀਆਂ ਲੈਣੀਆਂ। ਰੇਟ ਨਾ ਪੰਦਰਾਂ ਸੌ, ਨਾ ਦੋ ਹਜ਼ਾਰ, ਨਾ ਪੱਚੀ ਸੌ, ਸੱਤ ਸੌ ਰੁਪਏ ਤੋਂ, ਸੱਤ ਸੌ ਰੁਪਏ ਤੋਂ ਸਵੈਟ ਸ਼ਰਟ ਸ਼ੁਰੂ ਹੈ। ਚਾਹੇ ਤੁਸੀਂ ਜਿੱਪਰ ਦੇ ਵਿੱਚ ਲੈਣੀ ਹੈ, ਚਾਹੇ ਤੁਸੀਂ ਹੁੱਡੀ ਦੇ ਵਿੱਚ ਲੈਣੀ ਹੈ, ਡਿਜ਼ਾਈਨ ਤੁਹਾਡੇ ਮਨਪਸੰਦ ਹੈ। ਰੇਟ ਜੋ Uncle Om Butter Road Qadian ਨੇ ਦੇਤੇ, ਪੂਰੇ ਪੰਜਾਬ ਦੇ ਵਿੱਚੋਂ ਨਹੀਂ ਮਿਲਦੇ।
ਨਾ ਪੰਜ ਸੌ, ਨਾ ਸੱਤ ਸੌ, ਢਾਈ ਢਾਈ ਸੌ, ਢਾਈ ਢਾਈ ਸੌ, ਢਾਈ ਢਾਈ ਸੌ ਰੁਪਏ ਤੁਹਾਨੂੰ ਟੀ-ਸ਼ਰਟਾਂ ਦੇ ਦੇਣੀਆਂ। ਹਾਫ ਬਾਈ ਦੇ ਵਿੱਚ ਟੀ-ਸ਼ਰਟ ਦੇਣੀਆਂ। ਇਹਦੇ ਵਿੱਚ X L, double X L, three X L, four X L ਸਾਰੀ ਵੈਰਾਈਟੀ ਮਿਲ ਜੂ। ਮਤਲਬ ਢਾਈ ਸੌ ਰੁਪਏ ਦੇ ਵਿੱਚ ਟੀ-ਸ਼ਰਟ ਦੇ ਰਹੇ ਆ। ਚਾਹੇ ਤੁਸੀਂ ਦੁਕਾਨਦਾਰ ਹੋ, ਤੁਸੀਂ ਵੀ ਆ ਕੇ ਲੈ ਕੇ ਜਾਣੀਆਂ ਲੈ ਜਾਓ। ਇਹ ਰੇਟ ਤੁਹਾਨੂੰ ਕੋਈ ਦੇ ਨਹੀਂ ਸਕਦਾ। ਜੋ ਚੀਜ਼ਾਂ ਇਹੋ ਜਿਹੀਆਂ ਤੁਹਾਨੂੰ Uncle Om Butter Road Qadian ਤੋਂ ਮਿਲ ਜਾਣੀਆਂ। ਨੰਬਰ ਸਾਡੇ ਸਕਰੀਨ ਤੇ ਹੈਗਾ, ਤੁਸੀਂ ਕੋਈ ਜਾਣਕਾਰੀ ਲੈਣੀ ਤਾਂ ਫੋਨ ਕਰ ਸਕਦੇ ਆ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗਰ, Saanjh Tv.